ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਟਹਿਣਾ, ਟਹਿਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਤੇ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਵਾਲੇ ਪਾਸੇ ਨੂੰ ਜਦੋਂ ਜਾਂਦੇ ਹਾਂ ਆਪਾਂ ਤਾਂ ਹਾਈਵੇ ਦੇ ਉੱਤੇ ਇਹ ਪਹਿਲਾ ਪਿੰਡ ਹੈ। ਇੱਕ ਜਿਹੜਾ ਆਪਣਾ ਮੇਨ ਹਾਈਵੇ ਦੋਸਤੋ ਬਠਿੰਡੇ ਤੋਂ ਚੱਲਦਾ ਹੈ, ਸ੍ਰੀ ਅੰਮ੍ਰਿਤਸਰ ਨੂੰ ਜਾਂਦਾ ਹੈ, ਡਬਲ ਰੋਡ ਆ ਜਿਹੜਾ, ਉਹ ਅਸਲ ਦੇ ਵਿੱਚ ਟਹਿਣੇ ਪਿੰਡ ਵਿੱਚ ਦੀ ਲੰਘਿਆ। ਫਰੀਦਕੋਟ ਇੱਥੋਂ ਤਿੰਨ ਕਿਲੋਮੀਟਰ ਸਾਈਡ ਤੇ ਹਟਵਾਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲੋਂ ਤੁਹਾਨੂੰ ਰੂਟੀਨ 'ਚ ਵੀਡੀਓ ਦਿਖਾਈਆਂ। ਅੱਜ ਫੇਰ ਜਿਹੜੀ ਵੀਡੀਓ ਇਹਦੇ 'ਚ ਤਿੰਨ ਨਗ ਦਿਖਾਉਣੇ, ਜਿਹਦੇ 'ਚ ਪਹਿਲੇ ਨੰਬਰ ਤੇ ਐਚ ਐਫ ਨਸਲ ਦੀ ਵੈੜ ਹਜੇ ਕੱਚੀ ਹੈ, ਬਹੁਤ ਸੋਹਣਾ ਢਾਂਚਾ, ਕੱਦ ਕਾਠ ਚੰਗੇ ਦੀ ਹੈ। ਇਹ ਤੋਂ ਬਿਨਾਂ ਦੋ ਨਗ ਇਦਾਂ ਦੇ ਆ ਵੀ ਜਿਨ੍ਹਾਂ ਦੇ ਢਾਂਚੇ ਤੇ ਚਿਹਰੇ ਮੋਹਰੇ ਨੂੰ ਦੇਖੋਗੇ ਤਾਂ ਜਰਸੀ ਦਾ ਭੁਲੇਖਾ ਪਊਗਾ, ਰੰਗ ਰੂਪ ਨੂੰ ਦੇਖਦੇ ਆ ਤਾਂ ਕਿਤੇ ਨਾ ਕਿਤੇ ਐਚ ਐਫ ਨਾਲ ਕ੍ਰਾਸ ਲੱਗਦੇ ਆ। ਸੋ ਆਪਾਂ ਇਹਨਾਂ ਬਾਰੇ ਵੀ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਤਿੰਨ ਨਗ ਇਸ ਵੀਡੀਓ 'ਚ ਰਹਿਣਗੇ, ਆਪਦੀ ਤਸੱਲੀ ਕਰਕੇ ਖਰੀਦ ਲਓ ਜੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਸ਼ੁਰੂਆਤ ਕਰੀਏ ਦੋਸਤੋ, ਤੁਹਾਨੂੰ ਪਹਿਲਾਂ ਇੱਧਰਲੀਆਂ ਜਰਸੀ ਦਿਖਾਉਣੇ ਆ। ਇੱਕ ਕ੍ਰਾਸ ਬਰੀਡ ਦੇ ਵਿੱਚ ਵੈੜ ਪਹਿਲੇ ਨੰਬਰ ਤੇ ਹੈ, ਡਿਟੇਲ ਬਾਈ ਤੋਂ ਪੁੱਛਦੇ ਆ। ਅਮਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਮਰ ਬਾਈ, ਆਈ ਜਾਂਦੇ ਆ ਰੂਟੀਨ 'ਚ ਪਸ਼ੂ?
ਹਾਂਜੀ, ਆਈ ਜਾਂਦੇ ਆ ਜੀ।
ਇਹ ਕਿੰਨਵਾਂ ਸੂਆ ਗਾਂ ਨੇ ਸੂਣਾ, ਕਿੰਨਾ ਟਾਈਮ ਲਊ,
ਇਹ ਦੂਜਾ ਸੂਆ ਜੀ ਬਾਈ ਜੀ। ਬਸ ਤਿਆਰ ਹੀ ਹੈ ਤੁਹਾਡੇ ਸਾਹਮਣੇ, ਇੱਕ ਅੱਧਾ ਦਿਨ ਹੀ ਲਊਗੀ।
ਕੀ ਰੇਟ ਰਹਿਣਾ ਇਹਦਾ ਅਮਰ ਬਾਈ?
ਇਹਦਾ ਨੱਬੇ ਹਜ਼ਾਰ ਰੁਪਏ ਜੀ।
ਖੋਲੀ। ਸੋ ਦੋਸਤੋ ਰੇਟ ਨੱਬੇ ਹਜ਼ਾਰ ਹੈ, ਇੱਕ ਦੋ ਦਿਨ ਲਊਗੀ, ਬੱਚੇ ਜਰਸੀ ਨਸਲ ਦੇ ਬੜੇ ਚੰਗੇ ਦੇਊਗੀ ਵੈੜ ਇਹ। ਦੁੱਧ ਗਰਮੀ ਦੀ ਰੁੱਤ 'ਚ ਇਹਨੇ ਚੰਗਾ ਦੇਣਾ ਕਿਉਂਕਿ ਥੋੜਾ ਕ੍ਰੋਸ ਅੰਗ ਹੈ ਤੇ ਕ੍ਰੋਸ ਅੰਗ ਗਾਵਾਂ ਗਰਮੀ ਘੱਟ ਮਨਾਉਂਦੀਆਂ। ਹਵਾਨਾ ਅੱਗੋਂ ਪਿੱਛੋਂ ਪੂਰਾ ਚੰਗਾ, ਨੱਬੇ ਹਜ਼ਾਰ ਰੇਟ ਹੈ, ਮਾਨਤਾਨ ਹੋਊਗਾ। ਲਿਆ ਬਾਈ ਵਾਪਸ ਕੇਰਾਂ ਅੰਦਰ ਨੂੰ ਲੈ ਜੀ ਸਿੱਧੀ। ਸੋ ਦੇਖੋ ਇੱਕ ਇਹ ਗਰਮੀ ਦੀ ਰੁੱਤ ਦੀ ਗਾਂ ਪੂਰੀ ਚੰਗੀ ਹੈ ਗਾੜੀ ਦੋਸਤੋ, ਅਗਲੇ ਪਾਸਿਓਂ ਹਵਾਨਾ ਬਹੁਤ ਚੰਗਾ। ਬਾਕੀ ਹਜੇ ਇੱਕ ਦੋ ਦਿਨ ਲਊਗੀ ਤਾਂ ਪਿਛਾਂਹ ਨੂੰ ਹਵਾਨਾ ਹੋਰ ਭਰੂਗੀ, ਹੁਣ ਵੀ ਹਵਾਨਾ ਚੰਗਾ ਹੈ। ਬੰਦ ਬਾਈ। ਸੋ ਇਹ ਪਹਿਲੇ ਨੰਬਰ ਤੇ ਗਾਂ ਦੋਸਤੋ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਇਹ ਤੋਂ ਅੱਗੇ ਇੱਕ ਇਹਦਾ ਜ਼ਿਆਦਾ ਪੱਖ ਜਰਸੀ ਹੈ, ਇਹਦੇ ਚਿਹਰੇ ਤੋਂ ਇਹਦੀਆਂ ਅੱਖਾਂ ਤੋਂ ਵੀ ਅੰਦਾਜ਼ਾ ਹੁੰਦਾ ਹੈ। ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ, ਹੱਥੀਂ ਚੁਆਈ ਵਾਲਾ, ਪੂਰੀ ਮਜ਼ਬੂਤ ਹੈ। ਅਮਰ ਬਾਈ ਕਿੰਨਵਾਂ ਸੂਆ, ਕਿੰਨਾ ਟਾਈਮ ਲੈਂਦੀ ਹੈ, ਕੀ ਰੇਟ ਰਹਿਣਾ ਇਹਦਾ?
ਇਹ ਦੂਜਾ ਸੂਆ ਬਾਈ ਜੀ। ਇਹ ਹਫਤਾ ਲੈ ਜੂਗੀ ਪੂਰਾ। ਇਹਦਾ ਇੱਕ ਪੰਦਰਾਂ ਜੀ।
ਖੋਲੀ। ਸੋ ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਦਾ ਰੇਟ ਹੈ, ਹਜੇ ਸੂਣ ਦੇ ਵਿੱਚ ਹਫਤਾ ਲੈਂਦੀ ਹੈ। ਜਰਸੀ ਗਾਵਾਂ ਨਾਲ ਕੰਪੇਅਰ ਕਰੋਗੇ ਤਾਂ ਵੱਡਾ ਢਾਂਚਾ, ਐਚ ਐਫ ਨਾਲ ਕੰਪੇਅਰ ਕਰਦੇ ਹੋ ਤਾਂ ਫਿਰ ਇਹ ਮੀਡੀਅਮ ਹਾਈਟ ਦੇ ਵਿੱਚ ਹੈ। ਵੇਲ ਫੁੱਲ ਹੈ, ਲੰਬਾਈ ਫੁੱਲ ਹੈ, ਹਵਾਨਾ ਹਜੇ ਢਿੱਲਾ ਦਿਸਦਾ ਪਰ ਬਹੁਤ ਵੱਡਾ ਹੁਣ ਵੀ ਤਿਆਰ ਹੈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਦਾ ਰੇਟ ਹੈ।
ਜਰਸੀ ਬਰੀਡ ਇਹਨੂੰ ਜ਼ਿਆਦਾ ਮੰਨਾਂਗੇ ਆਪਾਂ, ਕਿਉਂਕਿ ਫੇਸ ਇਹਦਾ ਬਿਲਕੁਲ ਜਰਸੀ ਵਾਲਾ, ਸਟਰਕਚਰ ਤੁਸੀਂ ਦੇਖ ਹੀ ਸਕਦੇ ਹੋ। ਸੋਹਣੀ ਗਾਂ ਦੋਸਤੋ, ਰੇਟ ਇੱਕ ਲੱਖ ਪੰਦਰਾਂ ਹਜ਼ਾਰ। ਮਾਨ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਵੀ ਰੇਟ 'ਚੋਂ ਹੋਣਾ, ਫਿਕਸ ਨਹੀਂ ਡਿਮਾਂਡ। ਥਣ ਸੋਹਣੇ ਆ, ਤੁਸੀਂ ਦੇਖ ਸਕਦੇ ਹੋ, ਪਿਛਲੇ ਥਣ ਵੀ ਤੇ ਅਗਲੇ ਵੀ ਹੱਥੀਂ ਚਵਾਈ ਵਾਲੇ ਆ। ਬਾਕੀ ਢਾਂਚਾ ਇਹਦਾ ਦੇਖ ਸਕਦੇ ਹੋ। ਹਵਾਨਾ ਦੋਸਤੋ ਹਜੇ ਇਹਨੇ ਦਿਨ ਹਫਤਾ ਲੈਣਾ ਸੂਣ ਦੇ ਵਿੱਚ, ਤਾਂ ਚੰਗਾ ਭਰੂਗੀ, ਹਜੇ ਢਿੱਲ ਉਵੇਂ ਪਈ ਦਿਸਦੀ ਹੈ। ਸੋ ਇਹ ਗਾਂ ਦੋ ਨੰਬਰ ਤੇ ਸੀ। ਇੱਕ ਵੱਡੇ ਕੱਦ ਕਾਠ ਦੀ ਤੁਹਾਨੂੰ ਐਚ ਐਫ ਬਰੀਡ ਦੀ ਵੈੜ ਦਿਖਾਉਣੀ ਹੈ। ਕਿੰਨਵਾਂ ਸੂਆ ਅਮਰ ਬਾਈ?
ਇਹ ਵੀ ਪਹਿਲਾ ਸੂਆ ਜੀ, ਚਾਰ ਦੰਦ ਆ ਹੋਣੀ, ਅਰਮਾਡਾ ਤੋਂ ਪ੍ਰੈਗਨੈਂਟ ਆ ਇਹ ਜੀ।
ਠੀਕ ਹੈ। ਹੂੰ ਠੀਕ ਹੈ।
ਆਪ ਆਪਾਂ ਉਹਨਾਂ ਨੂੰ ਪੁੱਛਿਆ ਨੇ ਵੀ ਕਿਹੜੇ ਟੀਕੇ ਦੀ ਹੈ ਇਹ।
ਕਿੰਨੇ ਦਿਨ ਲਊਗੀ?
ਇਹ ਲੈ ਜੂ ਹਫ਼ਤੇ ਤੋਂ ਦਸ ਦਿਨ ਹੀ।
ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਏ।
ਤੋਰੀ ਨੂੰ ਇੱਕ ਲੱਖ ਤੇ ਪੈਂਤੀ ਹਜ਼ਾਰ ਰੇਟ। ਵੱਡੇ ਕੱਦ ਕਾਠ ਦੀ ਚਾਰ ਦੰਦ ਪਹਿਲਣ ਵੈੜ ਹੈ। ਕੱਦ ਕਾਠ ਬਹੁਤ ਜ਼ਿਆਦਾ ਚੰਗਾ, ਸੋਹਣੇ ਕੱਦ ਕਾਠ ਦੀ ਹੈ। ਹਵਾਨਾ ਪੂਰਾ ਢਿੱਲਾ ਪਿਆ, ਹਜੇ ਦਸ ਬਾਰਾਂ ਦਿਨ ਲੈਂਦੀ ਹੈ, ਪਰ ਮੁੱਢ ਸੋਹਣਾ ਵੱਜਿਆ ਹਵਾਨੇ ਦਾ। ਬਾਕੀ ਫੇਸ ਦੀ ਬਿਊਟੀ ਦੇਖ ਸਕਦੇ ਹੋ ਦੋਸਤੋ ਇਹਦੀ। ਐਚ ਐਫ ਬਰੀਡ ਦੇ ਵਿੱਚ ਪੈਂਦੀ ਹੈ, ਅਗਾੜੀ ਚੰਗੀ ਰੱਖੀ ਹੈ, ਬਾਕੀ ਪਿਛਾਂਹ ਨੂੰ ਹਵਾਨਾ ਚੰਗਾ ਕੱਢੂਗੀ। ਦਿਨ ਹਜੇ ਲੈਂਦੀ ਹੈ ਸੂਣ ਦੇ ਵਿੱਚ ਦਸ ਤੋਂ ਬਾਰਾਂ। ਅਮਰ ਭਾਈ ਇੱਕ ਗੇੜਾ ਹੋਰ ਕਢਾ ਲਈਏ ਉਧਰ ਨੂੰ। ਸੋ ਇੱਕ ਗੇੜਾ ਹੋਰ ਤੋਰ ਕੇ ਦੇਖਦੇ ਹਾਂ ਇਹਨੂੰ, ਹਾਲਾਂਕਿ ਕਲੀਅਰ ਥਣ ਹਵਾਨਾ ਦਿਸ ਗਿਆ, ਫਿਰ ਵੀ ਥੋੜਾ ਹੋਰ ਗੇੜਾ ਕਢਾਉਣੇ ਇਹਦਾ। ਸੋ ਇਹਦੀ ਹਾਈਟ ਦੀ ਪ੍ਰੋਪਰ ਜੱਜਮੈਂਟ ਦੋਸਤੋ ਇੱਥੋਂ ਤੁਹਾਨੂੰ ਹੁਣ ਹੋ ਗਈ ਹੋਣੀ ਹੈ। ਚੰਗੇ ਕੱਦ ਕਾਠ ਦੀ ਵੱਡੀ ਵੈੜ ਹੈ, ਸੂਆ ਪਹਿਲਾ ਸੂੰਦੀ ਹੈ। ਲਿਆ ਬਾਈ ਕਮਾਲਾ ਬਸ। ਸੋ ਇਹ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਤਿੰਨ ਸੀ, ਜਿਹਦੇ ਚ ਦੋ ਗਾਵਾਂ ਬਿਲਕੁਲ ਤਿਆਰ ਹੈ, ਰੇਟ ਉਹਨਾਂ ਦੇ ਤੁਹਾਨੂੰ ਦੱਸਦੇ ਹੈ। ਤੀਜੀ ਵੈੜ ਥੋੜੀ ਕੱਚੀ ਹੈ, ਜਾਤ ਬਰੀਡ ਵਾਲੀ ਹੈ, ਚੰਗਾ ਦੁੱਧ ਪਾਊਗੀ। ਇਧਰੋਂ ਇਹ ਵੀ ਗਾਂ ਤੁਹਾਡੀ ਚੁਆਇਸ ਹੋ ਸਕਦੀ ਹੈ, ਜਿਹੜੇ ਵੀਰ ਜਰਸੀ ਗਾਵਾਂ ਨੂੰ ਪਸੰਦ ਕਰਦੇ ਹੈ। ਥੋੜਾ ਕ੍ਰੋਸ ਅੰਗ ਹੈ, ਦੁੱਧ ਵੀ ਚੰਗਾ ਰਹੂਗਾ, ਦੁੱਧ ਦੇਣਾ ਵੀ ਚੰਗਾ ਲੱਗਦਾ ਕਰਮਾਂ ਵਾਲੀ, ਜਿਹੜਾ ਢਾਂਚੇ ਸੋਹਣੇ ਦੀ ਹੈ। ਬਾਕੀ ਤੁਸੀਂ ਆ ਕੇ ਪਾਸ ਕਰੋਗੇ। ਤੇ ਇਹ ਤੋਂ ਬਿਨਾਂ ਇੱਕ ਕ੍ਰਾਸ ਬਰੀਡ ਦੇ ਵਿੱਚ ਚੰਗਾ ਹਵਾਨਾ ਦਿਸਦਾ ਇਸ ਗਾਂ ਦਾ ਵੀ। ਸੋ ਇਹ ਵੀ ਫੋਰ ਸੇਲ ਹੈ। ਨਗ ਤਿੰਨ, ਤਸੱਲੀ ਤੁਸੀਂ ਕਰ ਲਿਓ। ਧੰਨਵਾਦ।